ਇਹਨੂੰ ਕਹਿੰਦੇ ਆ ਜਲ ਮਹਿਲ। ਇਹਦੇ ਵਿੱਚ ਬੰਦਾ ਅੰਦਰ ਜਾਣਾ ਅਲਾਉਡ ਨਹੀਂ ਹੈਗਾ। ਤੇ ਇਹ ਸਾਰੀ ਸਿਟੀ ਹੈ ਜੈਪੁਰ ਦੀ ਜਿਹੜੀ ਉਹ ਦੇਖ ਰਹੇ ਹੋ, ਉਹ ਜੈਪੁਰ ਦੀ ਸਿਟੀ ਹੈ। ਤੇ ਬੱਦਲ, ਮੌਸਮ ਕਿੰਨਾ ਵਧੀਆ ਬਣਿਆ ਹੋਇਆ, ਦੇਖਣ ਆਏ ਨੇ। ਤੇ ਆ ਦੇਖੋ, ਇਹ ਹੈਗਾ ਜੈਗੜ੍ਹ ਦਾ, ਸੌਰੀ, ਜੈਪੁਰ ਦੇ ਵਿੱਚ ਜੈਗੜ੍ਹ ਕਿਲਾ। ਤੇ ਇਹ ਪਈ ਆ ਉਹ ਤੋਪ ਉਸ ਟਾਈਮ ਰਾਜਿਆਂ ਮਹਾਰਾਜਿਆਂ ਦੀ, ਜਿਹੜੀ ਉਸ ਟਾਈਮ ਹੈਗੀ ਸੀਗੀ, ਜਿਹੜੀ ਚਲਾਉਂਦੇ ਸੀਗੇ। ਬਹੁਤ ਵੱਡੇ ਵੱਡੇ ਟਾਇਰ ਨੇ ਤੇ ਮੌਸਮ ਬਹੁਤ ਵਧੀਆ ਬਣਿਆ ਹੋਇਆ ਤੇ ਬਣੇ ਰਹੋ ਮੇਰੇ ਨਾਲ, ਆਪਾਂ ਤੁਹਾਨੂੰ ਪੂਰੀ ਵੀਡੀਓ ਦਿਖਾਉਣ। ਤੇ ਜਿਹਦਾ ਥੋੜਾ ਮੋਟਾ ਖਾ ਲਈਏ, ਭੁੱਖ ਲੱਗੀ ਹੋਈ ਹੈ। ਤੇ ਉਧਰ ਵੀ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ ਮੈਂ ਥੋੜਾ ਸਾ, ਉਧਰ ਵਿਊ ਦੀਂਦਾ ਹੈਗਾ, ਵਿਊ ਵਧੀਆ ਦੀਂਦਾ, ਪਰ ਦੇਖ ਸਕਦੇ ਤੁਸੀਂ ਕਿੱਦਾਂ ਦਾ ਵਿਊ ਆਉਂਦਾ। ਤੇ ਗੱਡੀਆਂ ਵਗੈਰਾ ਖੜੀਆਂ ਨੇ ਵੈਸੇ। ਬਹੁਤ ਤੇਜ਼ ਚੱਲਦੀ ਹੈ, ਤੇ ਪਤਾ ਖੜਿਆ ਨਹੀਂ ਜਾਂਦਾ, ਇਸ ਕਰਕੇ ਹਵਾ ਬਹੁਤ ਤੇਜ਼ ਆ ਰਹੀ ਹੈ। ਆ ਦੇਖੋ, ਬਹੁਤ ਤੇਜ਼ ਹਵਾ ਆਉਂਦੀ ਹੈ, ਇਸ ਕਰਕੇ ਦੇਖਿਆ ਨਹੀਂ ਖੜਕਾ ਬਹੁਤ। ਦੇਖੋ, ਮੌਸਮ ਬਹੁਤ ਵਧੀਆ ਬਣਿਆ ਹੋਇਆ, ਹਵਾ ਆਉਂਦੀ ਹੈਗੀ। ਦੇਖ, ਆ ਦੇਖੋ, ਇੱਥੇ ਜਿਹੜੇ ਸੈਨਿਕ ਹੁੰਦੇ ਸੀ, ਸੈਨਿਕ ਇੱਥੇ ਖੜ ਕੇ ਦੇਖਦੇ ਸੀ ਸਾਰੇ ਪਾਸੇ, ਉਹਨੂੰ ਦੀਂਦਾ ਸੀ ਵੀ ਕੋਈ ਹਮਲਾ। ਤਾਂ ਜੈਪੁਰ ਵੀ ਆ ਸਕਦੇ ਹੋ ਘੁੰਮਣ ਤੇ ਕੰਮ ਕਰਦੇ। ਆ ਦੇਖੋ, ਇਹਦੇ ਕਰਕੇ ਫੜ ਫੜ ਕਰਕੇ ਹਵਾ ਆਉਂਦੀ ਇੱਥੇ। ਅੱਗੇ ਚੱਲਾਂਗੇ ਤੇ ਚੀਜ਼ ਬਹੁਤ ਵਧੀਆ ਜੈਪੁਰ ਦਾ। ਮੌਸਮ ਠੰਡਾ ਕਰਕੇ, ਗਰਮੀ ਤਾਂ ਧੁੱਪ ਹੁੰਦੀ ਇੱਥੇ, ਤੇ ਹੁਣ ਤਾਂ ਮੌਸਮ ਬਹੁਤ ਵਧੀਆ ਠੀਕ ਆ ਇੱਥੇ। ਤੇ ਥੋੜਾ ਮੋਟਾ ਆਪਾਂ ਖਾ ਲਈਏ, ਹੁਣ ਆਪਾਂ ਖਾਵਾਂਗੇ, ਠੀਕ ਆ। ਤੇ ਜਿਹੜੇ ਆਏ ਨੇ ਸਬਸਕ੍ਰਾਈਬ ਕਰ ਦਿਓ ਜ਼ਰੂਰ। ਖਾਣ ਨੂੰ ਵੀ ਉੱਪਰ ਜਗ੍ਹਾ ਬਣੀ, ਕੋਸਟਲੀ ਹੋਊਗੀ, ਪਰ ਦੇਖ ਲੈਂਦੇ ਹਾਂ ਕੀ ਰੇਟ ਮਿਲੇਗਾ। ਥੋੜਾ ਮੋਟਾ ਕੋਸਟਲੀ ਇੱਥੇ ਰੇਟ। ਤੇ ਉਹ ਤਾਂ ਚਾਹ ਬਣ ਰਹੀ ਹੈਗੀ ਮੇਰੇ ਲਈ ਸਪੈਸ਼ਲ। ਹੁਣ ਆਪਾਂ ਦੋਸਤੋ ਖਾਵਾਂਗੇ ਪੈਟੀ। ਮੇਰੇ ਬੈਠਣ ਜਗ੍ਹਾ ਆ ਦੇਖੋ, ਬੈਕਗ੍ਰਾਉਂਡ ਦਿਖਾਵਾਂ ਸਾਰਾ। ਉਹ ਦੇਖੋ। ਤੇ ਨਾਲ ਜਿਹੜੇ ਆਏ ਨੇ ਪੇਜ ਤੇ ਥੋੜਾ ਜਿਹਾ ਨਾ ਉਹ ਕਰ ਦਿਓ ਆਪਣਾ, ਕਹਿੰਦੇ ਸਬਸਕ੍ਰਾਈਬ ਕਰ ਦਿਓ ਤੇ ਨਾਲ ਨਾਲ ਕਰੋ ਥੋੜਾ ਜਿਹਾ ਸ਼ੇਅਰ। ਤੇ ਅੱਗੇ ਦਿਖਾਉਣਾ ਤੁਹਾਨੂੰ ਮੇਨ ਚੀਜ਼, ਹੁਣ ਜਿਹੜੀ ਚੀਜ਼ ਦੇਖਣ ਵਾਲੀ ਹੈ ਤੁਹਾਡੇ ਵਿਊ ਦੇ, ਤੁਹਾਨੂੰ ਉਹ ਚੀਜ਼ ਦਿਖਾ ਰਿਹਾ ਮੈਂ ਚੜ੍ਹ ਕੇ ਉੱਪਰ। ਆ ਦੇਖੀ ਚੱਲੇ, ਹੁਣ ਇੱਥੇ ਪੌੜੀਆਂ ਚੜ੍ਹ ਰਹੇ ਆ। ਵਿਊ ਦੇਖਿਓ ਯਾਰ ਤੁਸੀਂ, ਜਿਹੜਾ ਅਸਲੀ ਵਿਊ ਦੇਖਣ ਦਾ ਇੱਥੋਂ। ਉਹ ਦੇਖੋ, ਉਹ ਦੇਖ ਸਕਦੇ ਤੁਸੀਂ ਕਿੰਨਾ ਸੋਹਣਾ। ਉਧਰ ਤੁਹਾਨੂੰ ਪਹਿਲਾਂ ਵਿਊ ਦਿਖਾਇਆ ਸੀ, ਹੁਣ ਮੈਂ ਇੱਧਰੋਂ ਵਿਊ ਦਿਖਾਇਆ ਤੁਹਾਨੂੰ ਥੋੜਾ ਜਿਹਾ। ਹੁਣ ਤੁਹਾਨੂੰ ਮੈਂ ਇੱਧਰੋਂ ਵਿਊ ਦਿਖਾ ਰਿਹਾ ਸਾਰਾ।
ਕਿਉਂਕਿ ਮੌਸਮ ਹੁਣ ਵਧੀਆ ਬਣਿਆ ਨਾ ਇੱਥੇ, ਮੌਸਮ ਠੰਡਾ ਥੋੜ੍ਹਾ, ਬੱਦਲਵਾਈ ਹੋਈ ਪਈ ਆ। ਆਹ ਤਾਂ ਪੁਰਾਣੀ ਤੋਪ ਆ, ਤੁਹਾਨੂੰ ਮੈਂ ਪਹਿਲਾਂ ਵੀ ਲਾਈਵ ਦੇ ਵਿੱਚ ਦੱਸਿਆ ਸੀਗਾ। ਆਪਣੇ ਪੰਜਾਬ ਦੇ ਵਿੱਚ ਸਿੱਖ ਇਤਿਹਾਸ ਤਾਂ ਖਤਮ ਹੋ ਚੁੱਕਿਆ, ਪਰ ਇਹਨਾਂ ਨੇ ਵਿਰਾਸਤ ਸਾਂਭੀ ਰੱਖੀ ਹੋਈ ਨੇ। ਥੋੜ੍ਹਾ ਮੋਟਾ ਘੁੰਮਣਾ ਜ਼ਰੂਰੀ ਆ ਇਸੇ ਕਰਕੇ। ਤੇ ਜਿਹੜੇ ਮੇਰੇ ਵੀਰ ਨਾ ਥੋੜ੍ਹਾ ਜਿਹਾ ਮੈਨੂੰ ਫੋਨ ਕਰ ਰਹੇ ਨੇ, ਥੋੜ੍ਹਾ ਜਿਹਾ ਘੁੰਮਣ ਗਏ ਆ, ਇਸੇ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ। ਤੇ ਬਾਕੀ ਵੀਡੀਓ ਦੇਖ ਲਓ, LED stretch ceiling ਵਾਲੀ ਸਾਰੀਆਂ ਪਾਈਆਂ ਹੋਈਆਂ ਨੇਗੀਆਂ ਹਨਾ, ਜਿੰਨੇ ਵੀ ਨੇ। ਤੇ ਤੁਹਾਨੂੰ ਥੋੜ੍ਹਾ ਮੂਡ ਵੀ ਬੰਦੇ ਦਾ ਘੁੰਮਣ ਦਾ ਹੋਣਾ ਚਾਹੀਦਾ, ਬੰਦਾ 24 ਘੰਟੇ 30 ਦਿਨ ਕੰਮ ਕਰਦਾ ਰਹਿੰਦਾ।